ਨੇ ਦੇਖੋ ਪੱਲਾ ਜੀ ਸਦੀ ਦੇ ਕਲਾਕਾਰ ਸੀਗੇ ਸਾਡੇ ਤਾਂ ਹਿੱਸਾ ਸੀ ਮੈਂ ਤੁਹਾਨੂੰ ਤਾਂ ਇਹ ਲੱਗਦਾ ਵੀ ਜਿਵੇਂ ਸਾਡੀ ਅੱਧੀ ਦੁਨੀਆ ਮਰ ਗਈ ਸਾਡਾ ਸ੍ਰੀ ਨੋਦਰ ਰੰਗ ਹੋ ਗਿਆ ਕਿਉਂਕਿ ਮੈਨੂੰ ਤਾਂ ਉਂਗਲ ਫੜ ਕੇ ਉਹਨਾਂ ਨੇ ਤੁਰਨਾ ਸਕਾਇ ਮੇਰੇ ਪਹਿਲੇ ਗੀਤ ਬੰਗਾ ਵਿੱਚ ਨਾਇ ਦੇ ਵਿੱਚ ਉਹਨਾਂ ਨੇ ਐਕਟ ਕੀਤਾ ਜਿਵੇਂ ਮਾਡਲ ਤੇ ਮੈਨੂੰ ਇਸ ਇੰਡਸਟਰੀ ਚ ਲੈ ਕੇ ਸ਼ਨਖਾਟਾਂ ਵਿੱਚ ਮੈਂ ਗਿਆ ਫਿਲਮੀ ਸਕਰੀਨ ਦੇ ਪਰਦੇ ਤੇ ਰੜਕਦੀ ਰਹੂਗੀ ਜਿਹੜਾ ਗੈਪ ਆ ਗਿਆ ਖਾਲੀਪਨ ਕੋਈ ਕਲਾਕਾਰ ਉਹਨੂੰ ਭਰ ਨਹੀਂ ਸਕਿਆ ਸਾਰੇ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਨੇ ਪਰ ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿਮਾ ਸਾਡੇ ਅਸੀਂ 47 ਦਾ ਦੌਰ ਵੀ ਦੇਖਿਆ ਇੱਥੇ ਪਲੇਗ ਦਾ ਦੌਰ ਵੀ ਆਇਆ 84 ਦਾ ਦੌਰ ਵੀ ਦੇਖਿਆ ਪਹਿਲਾਂ 88 ਜੀ ਵੀ ਹੜਾ ਹੈ 93 ਦੇ ਵਿੱਚ ਵੀ ਆਏ ਪਰ ਪੰਜਾਬ ਮੁੜ ਕੇ ਡਿਗਦਾ ਵੀ ਹੈ ਪੰਜਾਬ ਮੁੜ ਕੇ ਖੜਾ ਹੋਣਾ ਵੀ ਜਾਣਦਾ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਭពਿੰਦਰ ਕਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਟੋਰਾਂਟੋ ਵਿਖੇ ਮੌਜੂਦ ਆ ਪੰਜਾਬ ਦੇ ਮੇਲਾ ਹੋ ਰਿਹਾ ਔਰ ਮੇਰੇ ਨਾਲ ਬਾਈ ਸੁਖਿੰਦਰ ਸੁਖੀ ਹਸੋ ਬਾਈ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਧੰਨਵਾਦ ਬਹੁਤ ਬਹੁਤ ਕੀ ਕਹਿਣਾ ਚਾਹੋਗੇ ਬਾਈ ਜੀ ਮੇਲੇ ਤੇ ਪਰਫਾਰਮ ਕਰਕੇ ਆ ਕਿਵੇਂ ਦੇਖਦਿਓ ਹਾਂ ਦੇਖੋ ਬਹੁਤ ਵਧੀਆ ਬੜੇ ਸੋਹਣੇ ਲੋਕ ਨੇ ਬੜੇ ਵਧੀਆ ਸਰੋਤ ਨੇ ਸੁਣਨ ਵਾਲੇ ਬਿਲਕੁਲ ਪੰਜਾਬ ਦਾ ਮਾਹੌਲ ਬਣਿਆ ਹੋਇਆ ਵੈਸਾ ਕਹਿੰਦੇ ਜਿੱਥੇ ਚਾਰ ਪੰਜਾਬੀ ਜੁੜ ਜਾਂਦੇ ਨੇ ਮੇਲਾ ਲੱਗ ਜਾਂਦਾ ਇੱ ਜਿਹੜੇ ਇਹ ਇਕੱਲਾ ਐਂਟਰਟੇਨਮੈਂਟ ਦਾ ਸਾਧਨ ਨਹੀਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜਨ ਲਈ ਪੰਜਾਬੀ ਸੰਗੀਤ ਨਾਲ ਜੋੜਨ ਲਈ ਸਾਡੀ ਵਿਰਾਸਤ ਨਾਲ ਜੋੜਨ ਲਈ ਬਹੁਤ ਵਧੀਆ ਅਪਰਾਹਲ ਹੈ ਕਿਉਂਕਿ ਕਿਸੇ ਵੀ ਕੀਤੇ ਕੰਮ ਦਾ ਥੋੜੇ ਚਿਰ ਬਾਅਦ ਪਤਾ ਲੱਗਦਾ ਆਉਣ ਵਾਲੇ ਸਮੇਂ 'ਚ ਅਸੀਂ ਇਹ ਸਾਨੂੰ ਫੀਲ ਹੋਊਗਾ ਕਿ ਸਾਡੇ ਆਉਣ ਵਾਲੇ ਬੱਚੇ ਇਦਾਂ ਦੇ ਅਪਰਾਹਲੇ ਕਰਨਗੇ ਪੂਰੀ ਨਾਨ ਰੋਸ਼ੀ ਨੂੰ ਘਾਟਾ ਪੈਣ ਵਾਲਾ ਜਿਹੜਾ ਤੁਸੀਂ ਉੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਕੀ ਕਹੋਗੇ ਪੱਲਾ ਜੀ ਬਾਰੇ ਨਹੀਂ ਦੇਖੋ ਪੱਲਾ ਜੀ ਸਦੀ ਦੇ ਕਲਾਕਾਰ ਸੀਗੇ ਸਾਡੇ ਤਾਂ ਹਾਂ ਹਿੱਸਾ ਸੀ ਮੈਂ ਜਦੋਂ ਤਾਂ ਲੱਗਦਾ ਵੀ ਜਿਵੇਂ ਸਾਡੀ ਅੱਧੀ ਦੁਨੀਆ ਮਰ ਗਈ ਸਾਡਾ ਸਿਰ ਨੂੰ ਅਧ ਰੰਗ ਹੋ ਗਿਆ ਕਿਉਂਕਿ ਮੈਨੂੰ ਤਾਂ ਉਂਗਲ ਫੜ ਕੇ ਉਹਨਾਂ ਨੇ ਤੁਰਨਾ ਸਕਿਆ ਮੇਰੇ ਪਹਿਲੇ ਗੀਤ ਬੰਗਾ ਵਿੱਚ ਨਾਈ ਦੇ ਵਿੱਚ ਉਹਨਾਂ ਨੇ ਐਕਟ ਕੀਤਾ ਐਸੇ ਮਾਡਲ ਤੇ ਮੈਨੂੰ ਇਸ ਇੰਡਸਟਰੀ ਚ ਲੈ ਕੇ ਆਸ਼ਣ ਘਾਟਾਂ 'ਚ ਮੈਂ ਗਿਆ ਤੇ ਉਹ ਘਾਟਾ ਪੂਰਾ ਨਹੀਂ ਹੋਣਾ ਕੋਈ ਆ ਬੰਦਾ ਇਦਾਂ ਦਾ ਚਲੇ ਜਾਂਦਾ ਵੀ ਉਹਨਾਂ ਦੀ ਜਿਹੜੀ ਘਾਟ ਆ ਹਮੇਸ਼ਾ ਫਿਲਮੀ ਸਕਰੀਨ ਦੇ ਪਰਦੇ ਤੇ ਰੜਕਦੀ ਰਹੂਗੀ ਜਿਹੜਾ ਉਹ ਗੈਪ ਆ ਗਿਆ ਖਾਲੀਪਨ ਕੋਈ ਕਲਾਕਾਰ ਉਹਨੂੰ ਭਰ ਨਹੀਂ ਸਕੂਗਾ ਤੇ ਜੇ ਆਪਾਂ ਗੱਲ ਕੀਤੀ ਜਾਵੇ ਪੰਜਾਬ ਦੀ ਤੁਸੀਂ ਸਦਾ ਹੀ ਸਲਾਮਤੀ ਦੀ ਗੱਲ ਕੀਤੀ ਹੈ ਜੇ ਪੰਜਾਬ ਆ ਤਾਂ ਪੰਜਾਬੀ ਆ ਤਾਂ ਪੰਜਾਬੀ ਆ ਤਾਂ ਅਸੀਂ ਸਾਰੇ ਉਹਦੇ ਨਾਲ ਆਂ ਜੀ ਕੀ ਕਹੋਂਗੇ ਏਡੀ ਤਰਾਸਦੀ ਦਾ ਟਾਈਮ ਆ ਜੀ ਕਿਵੇਂ ਦੇਖਦੇ ਹੋ ਨਹੀਂ ਦੇਖੋ ਪੰਜਾਬ ਲਈ ਬਹੁਤ ਔਖੀ ਘੜੀ ਆ ਇਹ ਸਾਰੇ ਨਾਲ ਮਿਲ ਕੇ ਕੋਸ਼ਿਸ਼ ਕਰ ਰਹੇ ਨੇ ਪਰ ਕਹਿੰਦੇ ਨੇ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿਮਾ ਸਾਡੇ ਅਸੀਂ 47 ਦਾ ਦੌਰ ਵੀ ਦੇਖਿਆ ਇੱਥੇ ਪਲੇਗ ਦਾ ਦੌਰ ਵੀ ਆਇਆ 84 ਦਾ ਦੌਰ ਵੀ ਵੇਖਿਆ ਪਹਿਲਾਂ 88 ਚ ਵੀ ਹੜ ਆਏ 93 ਦੇ ਵਿੱਚ ਵੀ ਆਏ ਪਰ ਪੰਜਾਬ ਮੁੜ ਕੇ ਡਿਗਦਾ ਵੀ ਆ ਪੰਜਾਬ ਮੁੜ ਕੇ ਖੜਾ ਹੋਣਾ ਵੀ ਜਾਣਦਾ ਤੇ ਅੱਜ ਜਿੰਨੇ ਸੰਸਥਾਵਾਂ ਸਾਡੇ ਕਲਾਕਾਰ ਭਰਾ ਸਾਰੇ ਲੱਗੇ ਹੋਏ ਨੇ ਤੇ ਸਮੇਂ ਦੇ ਨਾਲ ਅਸੀਂ ਪੰਜਾਬੀ ਆਪੇ ਖੜੇ ਹੋ ਜਾਂਦਾ ਸਾਨੂੰ ਕਿਸ ਦੀ ਮਦਦ ਦੀ ਲੋੜ ਨਹੀਂ ਅਸੀਂ ਤਾਂ ਦੂਜਿਆਂ ਦੀ ਮਦਦ ਕਰਦੇ ਹਾਂ ਦੂਜਿਆਂ ਨੂੰ ਖੜੇ ਕਰਦੇ ਹਾਂ ਤੇ ਇਹ ਮਹੀਨੇ ਦੋ ਮਹੀਨੇ ਦੇ ਵਿੱਚ ਪੰਜਾਬ ਨੇ ਫੇਰ ਖੜਾ ਹੋ ਜਾਣਾ ਆਈਦੀ ਪੰਖੜੇ ਪਾਣਗੇ ਮੇਲੇ ਲਖਣਗੇ ਧੰਨਵਾਦ ਬਾਈ ਜੀ ਬਹੁਤ ਬਹੁਤ ਥੈਂਕ ਯੂ ਬਹੁਤ ਧੰਨਵਾਦ ਸੋ ਇਹ ਸੰਸ ਕੁਮਿੰਦਰ ਸੁਖੀ ਜਿਨ੍ਹਾਂ ਨੇ ਜਿੱਥੇ ਜਸਵਿੰਦਰ ਭੱਲਾ ਨੂੰ ਯਾਦ ਕਰਦੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਉਹਥੇ ਪੰਜਾਬ ਦੀ ਜਿਹੜੀ ਇਤਰਾਸ ਦੀ ਆਈ ਹੋਈ ਆ ਹੱੜ ਦੇ ਕਾਰਨ ਉਹਨਾਂ ਨੇ ਉਹ ਵੀ ਕਿਹਾ ਵੀ ਇਹ ਪੰਜਾਬ ਆ ਔਰ ਪੰਜਾਬੀ ਨੇ ਕਈ ਸੰਤਾ ਪੰਜਾਬ ਨੇ ਹੰਢਾਏ ਆ ਪੰਜਾਬੀਅਤ ਜਿਹੜੀ ਆ ਪੰਜਾਬ ਦੇ ਨਾਲ ਆ ਔਰ ਅਸੀਂ ਪੰਜਾਬੀਆਂ ਚਾਹੇ ਉਹ ਅਸੀਂ ਬਾਹਰ ਵਸੀਆਂ ਚਾਹੇ ਉੱਥੇ ਬਸੇ ਆ ਅਸੀਂ ਪੰਜਾਬ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਪੰਜਾਬ ਨੂੰ ਕਹਿੰਦੇ ਹੁੰਦੇ ਜੰਮਿਆਂ ਨੂੰ ਨਿਤ ਮਹਮ ਉਹ ਕਹਿੰਦੇ ਵੀ ਪੰਜਾਬ ਜਿੰਦਾਬਾਦ ਸੀ ਜਿੰਦਾਬਾਦ ਹੈ ਸੋ ਫਿਲਹਾਲ ਦੇ ਲਈ ਨਾਹੀਂ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭពਿੰਦਰ ਗਰੇਵਾ ਡੇਲੀ ਪੁਲਸ ਪੰਜਾਬੀ ਟੋਰਾਂਟੋ ਕੈਨੇਡਾ